ਅਕਸਰ ਕਿਹਾ ਜਾਂਦਾ ਹੈ ਕਿ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅਜਿਹੀ ਹੀ ਕਹਾਣੀ ਅਤੇ ਕਿਰਦਾਰ ਹੈ baljeet kaur ਦਾ, ਜੋ ਕਿ hoshiarpur ਦੇ ਮੁਹੱਲਾ ਰਵਿਦਾਸ ਨਗਰ ਦੇ ਵਿੱਚ ਰਹਿੰਦੀ ਹੈ। baljeet kaur ਨੇ ਦੱਸਿਆ ਕਿ ਕਰੋਨਾ ਕਾਲ ਤੋਂ ਬਾਅਦ ਜਿਵੇਂ ਲੋਕਾਂ ਨੂੰ ਆਰਥਿਕ ਤੰਗੀਆਂ ਆਈਆਂ, ਉਸੇ ਤਰ੍ਹਾਂ ਉਹਨਾਂ ਦੇ ਜੀਵਨ ਉੱਪਰ ਵੀ ਆਰਥਿਕ ਤੰਗੀ ਨੇ ਘੇਰਾ ਪਾ ਲਿਆ। ਜ਼ਿੰਦਗੀ ਸੁਖਾਲੀ ਹੋਣ ਦੀ ਥਾਂ ਦਿਨ ਬ ਦਿਨ ਮੁਸ਼ਕਲਾਂ ਨਾਲ ਭਰਦੀ ਗਈ, ਜਿਸ ਤੋਂ ਬਾਅਦ baljeet kaur ਦੇ ਮਨ ਵਿੱਚ ਜ਼ਿੰਦਗੀ ਨੂੰ ਖਤਮ ਕਰ ਲੈਣ ਦੇ ਮਾੜੇ ਖਿਆਲ ਵੀ ਆਏ। ਪਰ ਉਸਨੇ ਆਪਣੇ ਬੱਚਿਆਂ ਵੱਲ ਦੇਖ ਕੇ ਬੱਚਿਆਂ ਦੀ ਪੜ੍ਹਾਈ ਵਿੱਚ ਰੁਚੀ ਨੂੰ ਧਿਆਨ ਵਿੱਚ ਰੱਖਦਿਆਂ ਘਰ ਤੋਂ ਹੀ ਟਿਫਨ ਸਰਵਿਸ ਦਾ ਕੰਮ ਸ਼ੁਰੂ ਕਰਨ ਦੀ ਠਾਣੀ, ਜਿਸ ਵਿੱਚ ਉਸਦੇ ਪਤੀ ਅਤੇ ਬੱਚਿਆਂ ਨੇ ਉਸਦਾ ਖੂਬ ਸਾਥ ਅਤੇ ਹੱਲਾਸ਼ੇਰੀ ਦਿੱਤੀ। baljeet kaur ਦਾ ਕਹਿਣਾ ਹੈ ਕਿ ਹਾਲਾਂਕਿ ਉਸਦੇ ਕੰਮ ਨੂੰ ਬਹੁਤਾ ਹੁੰਗਾਰਾ ਨਹੀਂ ਮਿਲਿਆ, ਪਰ ਫਿਰ ਵੀ ਉਹਨਾਂ ਦੇ ਰੋਟੀ ਟੁੱਕ ਜੋਗਾ ਖਰਚ ਨਿਕਲ ਰਿਹਾ ਹੈ। baljeet kaur ਨੇ ਦੱਸਿਆ ਕਿ ਐਨ ਆਰ ਆਈ ਸਮਾਜ ਸੇਵੀ ਸੰਸਥਾ ਦੇ ਵੱਲੋਂ ਉਸ ਨੂੰ ਪੱਚੀ ਹਜ਼ਾਰ ਰੁਪਏ ਦੀ ਮਦਦ ਮਿਲੀ, ਜਿਸ ਤੋਂ ਬਾਅਦ ਉਸਨੇ ਆਪਣਾ ਕੰਮ ਸ਼ੁਰੂ ਕੀਤਾ ਤੇ ਕੰਮ ਨੂੰ ਹੌਲੀ-ਹੌਲੀ ਹੁੰਗਾਰਾ ਮਿਲਣ ਲੱਗ ਪਿਆ। ਬੇਹੱਦ ਮਾੜੇ ਆਰਥਿਕ ਹਾਲਾਤਾਂ ਅਤੇ ਖੰਡਰ ਹੋ ਚੁੱਕੇ ਘਰ ਦੇ ਵਿੱਚ ਰਹਿ ਰਹੀ baljeet kaur ਅਤੇ ਉਸ ਦੇ ਵਰਗੀਆਂ ਕਈ ਹੋਰ ਔਰਤਾਂ ਨੂੰ ਸਰਕਾਰ ਦੇ ਸਾਥ ਦੀ ਲੋੜ ਹੈ।
ਇਹ ਮੈਂ ਜੂਨ ਦੇ ਵਿੱਚ ਸ਼ੁਰੂ ਕੀਤਾ ਸੀ, ਜੂਨ ਦੇ ਲਾਸਟ ਵੀਕ 'ਚ।
ਜੀ।
ਤਾਂ ਉਸ ਟਾਈਮ ਮੈਂ ਸਟਾਰਟ ਕੀਤਾ ਸੀਗਾ।
ਜੀ।
ਦੋ ਕੁ ਮਹੀਨੇ ਹੋ ਗਏ ਆ, ਦੋ ਸਵਾ।
ਕੀ ਅ, ਖਾਣਾ ਸਪਲਾਈ ਕਰਦੇ ਹੋ, ਕਿਸ ਕੀ ਕਿੱਦਾਂ ਹੈਗਾ ਜੀ?
ਮੈਂ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ ਜੀ।
ਪਹਿਲੇ ਮੈਂ ਕਾਰਟ ਲਗਾਈ ਸੀ ਸਬਜ਼ੀ ਮੰਡੀ, ਲੇਕਿਨ ਕਾਰਟ ਦੇ ਟਾਈਮਿੰਗ ਦੀ ਬੜੀ ਪ੍ਰੋਬਲਮ ਸੀਗੀ, ਤਾਂ ਉਹਦੇ ਵਜ੍ਹਾ ਨਾਲ ਫਿਰ ਉਸ ਤੋਂ ਬਾਅਦ ਮੈਂ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ।
ਜੀ। ਜੀ।
ਮੇਰੇ ਕੋਲ ਲੰਚ ਹੁੰਦਾ, ਡਿਨਰ ਹੁੰਦਾ।
ਜੀ, ਇਹ ਕਿੰਨੀ ਕੀਮਤ ਹੈਗੀ ਹੈ ਇੱਕ ਟਿਫਨ ਦੀ?
ਕੀਮਤ ਸੱਤਰ ਰੁਪਏ ਹੈ ਟਿਫਨ ਦੀ, ਔਰ ਉਹਦੇ ਵਿੱਚ ਇੱਕ ਜਿਹਨੂੰ ਆਪਾਂ ਤਰੀ ਵਾਲੀ ਸਬਜ਼ੀ ਕਹਿ ਦਈਦਾ, ਇੱਕ ਸੁੱਕੀ ਸਬਜ਼ੀ ਹੋ ਗਈ, ਨਾਲ ਫੁਲਕੇ ਹੁੰਦੇ ਆ, ਚਾਵਲ ਹੁੰਦੇ ਆ ਔਰ ਸੈਲਡ ਹੁੰਦਾ।
ਤੇ ਵਿੱਚ ਕੀ ਕੀ ਹੁੰਦਾ?
ਸ਼ੁਰੂਆਤ ਦੇਖੋ, ਜਦੋਂ ਕਰੋਨਾ ਹੋਇਆ ਉਸ ਤੋਂ ਬਾਅਦ ਤਾਂ ਬਹੁਤ ਦੁਨੀਆ ਨੂੰ ਫਰਕ ਪਿਆ।
ਜੀ।
ਤਕਰੀਬਨ ਮੈਨੂੰ ਲੱਗਦਾ ਵੀ ਕੋਈ ਇੱਦਾਂ ਦਾ ਹੋਊਗਾ ਜਿਹਨੂੰ ਫਰਕ ਨਹੀਂ ਪਿਆ ਹੋਊਗਾ, ਤਾਂ ਉਹਨਾਂ ਵਿੱਚੋਂ ਅਸੀਂ ਵੀ ਸੀਗੇ ਇੱਕ।
ਹੂੰ। ਜੀ।
ਕੰਮ ਮੇਰੇ ਹਸਬੈਂਡ ਦਾ ਵੀ ਠੀਕ ਸੀਗਾ, ਚਲੋ ਆਈ ਚਲਾਈ ਸੀਗੀ, ਬਹੁਤ ਜ਼ਿਆਦਾ ਵਧੀਆ ਨਹੀਂ ਕਹਿ ਸਕਦੀ ਸੀ, ਪਰ ਆਈ ਚਲਾਈ ਸੀਗੀ।
ਹੂੰ। ਹੂੰ। ਪਤੀ ਕੀ ਕੀ ਕਰਦੇ ਹਸਬੈਂਡ ਤੁਹਾਡੇ?
ਹਸਬੈਂਡ ਮੇਰੇ ਮਕੈਨਿਕ ਆ, ਕਿਸੇ ਦੀ ਸ਼ੋਪ ਦੇ ਅੱਗੇ ਕੰਮ ਕਰਦੇ ਆ ਉਹ।
ਅੱਛਾ ਜੀ। ਹੁਣ ਤੁਹਾਡੇ ਕਿਹੋ ਜਿਹੇ ਹਾਲਾਤ, ਕਿਹੋ ਕਿਹੋ ਜਿਹੇ ਨੇ ਇਸ ਵੇਲੇ?
ਹਾਲਾਤ ਬਸ ਉਸ ਤੋਂ ਬਾਅਦ ਕਰੋਨਾ ਤੋਂ ਬਾਅਦ ਇੱਦਾਂ ਦਾ ਕੰਮ ਡਿਸਟਰਬ ਹੋਇਆ। ਬੱਚਿਆਂ ਦੀਆਂ ਪੜ੍ਹਾਈਆਂ ਤਾਂ ਚੱਲਦੀਆਂ ਸੀ, ਕਾਲਜ ਵਾਲਿਆਂ ਨੇ ਫੀਸਾਂ ਵੀ ਲੈਣੀਆਂ ਹੀ ਸੀ, ਸਕੂਲ ਵਾਲਿਆਂ ਨੇ ਵੀ ਫੀਸਾਂ ਲੈਣੀਆਂ ਸੀ।
ਜੀ। ਜੀ।
ਬੇਸ਼ੱਕ ਕਰੋਨਾ ਚੱਲ ਰਿਹਾ ਸੀ, ਲੇਕਿਨ ਖਰਚੇ ਸਾਰੇ ਤੁਰੇ ਹੋ ਸੀ, ਖਰਚਾ ਕੋਈ ਨਹੀਂ ਰੁਕਿਆ ਸੀ।
ਜੀ।
ਕੰਮ ਸਾਡੇ ਬੰਦ ਸੀ ਬਟ ਖਰਚੇ ਸਾਡੇ ਤੁਰੇ ਸੀ।
ਹੂੰ। ਜੀ।
ਬਸ ਉੱਥੋਂ ਫਿਰ ਸਾਡਾ ਤੰਗੀ ਹੁੰਦੇ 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 ਅੱਗੇ ਤੰਗੀ ਚੱਲੀ ਗਈ।
ਜੀ।
ਕਦੀ ਲੋਨ ਲੈ ਕੇ ਫੀਸ ਤਾਰਨੀ, ਕਦੀ ਕਿੱਦਾਂ ਲੈ ਕੇ ਤਾਰਨੀ, ਕਰਦੇ ਕਰਾਂਦੇ ਕੀ ਇਹ ਕਿ ਅਸੀਂ ਬੱਚੇ ਹੌਲੀ ਹੌਲੀ ਕੱਢਦੇ ਗਏ ਹਾਂ।
ਹੂੰ।
ਬੇਟੀ ਨੇ ਗ੍ਰੈਜੂਏਸ਼ਨ ਕਰ ਵੀ ਲਈ, ਬਟ ਸਿਰ ਦੇ ਉੱਤੇ ਪੈਸਾ ਉਹ ਖੜ੍ਹਾ ਹੋ ਗਿਆ।
ਹੂੰ। ਹੂੰ।
ਹੁਣ ਉਹ ਜਿਹੜੇ ਹੁਣ ਅਸੀਂ ਚੱਕਣ ਚੱਕੇ ਉਹ ਲਾਣੇ ਤਾਂ ਹੈ ਹੀ ਆ, ਉਹਦੇ ਲਈ ਕੰਮ ਵੀ ਕਰਨਾ ਪੈਣਾ, ਬਟ ਕੰਮ ਸਾਡਾ ਪ੍ਰੋਪਰ ਹੈ ਹੀ ਨਹੀਂ ਸੀ।
ਹੂੰ। ਹੂੰ।
ਫਿਰ ਮੈਂ ਆਪਣਾ ਕੰਮ ਸਟਾਰਟ ਕਰਨ ਦੀ ਸੋਚੀ ਸੀ ਕਿ ਮੈਂ ਆਪਣਾ ਕੰਮ ਕਰੂੰਗੀ।
ਹੁਣ ਕਿੰਨੇ ਟਿਫਨ ਤੁਹਾਡੇ ਲੱਗਦੇ ਰੋਜ਼ ਦੇ?
ਮੇਰੇ ਪੰਦਰਾਂ ਟਿਫਨ ਤਾਂ ਹੁੰਦੇ ਆ, ਪੰਦਰਾਂ ਤਾਂ ਹੁੰਦੇ ਆ, ਪਰ ਪੰਦਰਾਂ 'ਚ ਇਹ ਕਿ ਇਨਕਮ, ਮੈਂ ਇਹ ਨਹੀਂ ਕਹਿ ਸਕਦੀ ਕਿ ਮੈਨੂੰ ਇਨਕਮ ਆਉਂਦੀ, ਉਹ 'ਚ ਆਈ ਚਲਾਈ ਆ ਬਸ, ਬੱਚਤ ਨਹੀਂ ਹੈਗੀ, ਆਈ ਚਲਾਈ ਆ।
ਜੀ। ਬਚਤ ਨਹੀਂ ਹੈਗੀ।
ਅਗਰ ਘੱਟ ਤੋਂ ਘੱਟ ਵੀ ਤੀਹ ਤੋਂ ਪੈਂਤੀ ਟਿਫਨ ਵੀ ਲੱਗਦੇ ਆ, ਫਿਰ ਮੇਰਾ ਬੱਚਤ ਮੈਨੂੰ ਹੁੰਦੀ ਆ, ਮੇਰੇ ਘਰ ਦੇ ਖਰਚੇ ਨਿਕਲਦੇ ਆ।
ਜੀ।
ਬਹੁਤ ਸਪੋਰਟ ਕਰੀਦੀ ਹੈ ਤਾਂ ਕਿ ਮੇਰੇ ਮੰਮਾ ਹੁਣ ਸ਼ੁਰੂ ਤੋਂ ਜੋ ਪਾਪਾ ਵੀ ਕਰਦੇ ਆ ਨਾਲ, ਬਹੁਤ ਮਿਹਨਤ ਕਰਦੇ ਆ ਅਤੇ ਬਹੁਤ ਮਿਹਨਤ ਕਰਕੇ ਇਹਨਾਂ ਨੇ ਸਾਨੂੰ ਪੜ੍ਹਾਇਆ ਆ। ਅਤੇ ਹੁਣ ਮੰਮੀ ਦੀ ਵੀ ਏਜ ਹੁੰਦੀ ਆ, ਸਿਲਾਈ ਦਾ ਕੰਮ ਉਹਨਾਂ ਤੋਂ ਇੰਨਾ ਹੁੰਦਾ ਨਹੀਂ ਅਤੇ ਉਹ ਫੂਡ ਅੱਛਾ ਬਣਾਉਂਦੇ ਆ ਬਹੁਤ, ਅਤੇ ਉਹਨਾਂ ਨੂੰ ਫਿਰ ਮੋਟੀਵੇਟ ਕੀਤਾ ਵੀ ਤੁਸੀਂ ਆਪਣਾ ਕੰਮ ਕਰੋ ਸਟਾਰਟ, ਆਪਣਾ ਫੂਡ ਦਾ ਸਟਾਰਟ ਕਰੋ।
ਹੂੰ। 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 ਤੇ ਅ, ਕਦੋਂ ਕੁ ਸ਼ੁਰੂ ਕੀਤਾ, ਕਿੰਨੀ ਕੁ ਸਪੋਰਟ ਮਿਲ ਰਹੀ ਹੈ ਲੋਕਾਂ ਤੋਂ, ਹੁੰਗਾਰਾ ਕਿੰਨਾ ਕੁ ਮਿਲ ਰਿਹਾ ਕਿ ਜਾਂ ਹਾਲੇ ਘੱਟ ਆ?
ਹਾਲੇ ਥ੍ਰੀ ਮੰਥਸ ਹੋਏ ਆ ਅਤੇ ਸ਼ੁਰੂ ਸ਼ੁਰੂ ਵਿੱਚ ਥੋੜ੍ਹਾ ਹੈਗਾ ਸੀਗਾ, ਜੋ ਮੈਂ ਕਿਸੇ ਨੇ ਸਾਡੀ ਰੀਲ ਬਣਾਈ ਸੀ ਤਾਂ ਸਾਡਾ ਥੋੜ੍ਹਾ ਉਹਦਾ ਚੱਲਿਆ ਸੀਗਾ, ਬਟ ਇੱਦਾਂ ਆ ਕਦੇ ਜ਼ਿਆਦਾ ਆ ਜਾਂਦੇ, ਕਦੇ ਥੋੜ੍ਹੇ ਆ ਜਾਂਦੇ ਆ।
ਹੂੰ। ਹੂੰ। ਹੂੰ।
ਇੱਦਾਂ ਆ ਥੋੜ੍ਹਾ ਬਸ ਹਾਲੇ ਪ੍ਰੋਫਿਟ ਨਹੀਂ ਕੁਛ ਹੋ ਰਿਹਾ। ਇਹ ਆ ਠੀਕ ਆ, ਹੋਈ ਜਾ ਰਿਹਾ ਸਭ ਕੁਛ।